ਇਹ ਟਰੈਕਟਰ ਕੱਲ ਆਇਆ ਸੀ ਤੀਜੇ ਨੰਬਰ ਤੇ।
ਸੇਵਕ ਰੱਲਾ ਔਰ
ਅੱਜ ਦੇਖੋ ਕਿਆ ਬਣਦਾ ਹੈ।
ਕੱਲ ਤੀਜੇ ਨੰਬਰ ਤੇ ਸੀ ਇਹ।
ਕੱਲ ਤੀਜੇ ਨੰਬਰ ਤੇ।
ਇਹ ਅਰਜਨ ਵੱਲੋਂ
ਅੱਜ ਵੀ ਫਿਰ ਕੋਈ ਨੰਬਰ ਤਾਂ ਪੱਟੇਗਾ ਹੀ। ਅੱਜ ਮੈਨੂੰ ਲੱਗਦਾ ਹੈ ਕੁਝ ਕਰੇਗਾ ਇਹ।
ਅੱਜ ਤਾਂ ਮੁਸ਼ਕਲ ਹੈ,
ਮੁਸ਼ਕਲ ਹੈ, ਮੈਨੂੰ ਲੱਗਦਾ ਹੈ ਕੁਝ ਕਰਨਗੇ। ਹੈ
ਅੱਜ ਗੇਅਰ ਨਹੀਂ ਨਾ ਲੈ ਰਿਹਾ ਟਰੈਕਟਰ।
ਟਰੈਟ ਗੇਅਰ ਲੈ ਲੇਗਾ,
ਹਿੰਮਤ ਦਾ ਬਹੁਤ ਕਰਦਾ ਟਰੈਕਟਰ, ਗੇਅਰ ਮਾਰਦਾ ਉਹਦੀ।
ਉਹ ਲੈ ਲੇਗਾ ਟਰੈਟ ਗੇਅਰ, ਉਹ ਨਹੀਂ ਲੈ ਲੇਗਾ ਗੇਅਰ,
ਉਹ ਟਰੈਕਟਰ ਗੇਅਰ ਲੈ ਲੈਂਦਾ ਬਸ। ਬਾਬੇ ਆ ਪਹਿਲਾ ਗੇੜੇ 1.5 ਮਿੰਟ ਤੋਂ ਟੱਪ ਜੂਗਾ।
ਉਹ ਟੱਪ ਜੇਗਾ। ਦੂਜੇ 'ਚ ਫਿਰ ਅੱਧਾ ਮਿੰਟ ਵੀ ਨਹੀਂ ਲਾਉਣਾ ਇਹਨੇ।
ਨਾ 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 ਨਾ,
ਆਵੇ ਪੱਟੂ ਗੇਅਰ ਤਾਂ ਪਾਉਂਦਾ,
ਪੱਟੂ ਫਿਰ ਤੈਨੂੰ ਦੱਸਿਆ ਵੀ ਇਹ ਜੇ ਗੇਅਰ ਲੈ ਲੈਂਦਾ, ਹਾਂ ਜੇ ਗੇਅਰ ਲੈ ਲੈਂਦਾ ਫੇਰ ਇਹ ਜਾਂਦਾ।
ਪੱਟੂ ਦਾ ਫੋਨ ਨਹੀਂ ਚੱਲਦਾ ਅਸਲ 'ਚ। ਚੱਲ ਅਗਲੇ ਗੇੜੇ ਹੁੰਦੇ ਆ, ਉੱਥੇ ਹੁੰਦੇ ਆ, ਉੱਥੇ ਗੇਅਰ ਪਾਉਣਾ ਹੁਣ ਬਾਈ ਨੇ, ਬਸ ਉੱਥੇ ਤੱਕ ਪਾਉਣੀ ਏ।
ਉੱਧਰ ਗੇਅਰ ਪਾਉਣਾ ਤੁਹਾਨੂੰ ਇੱਧਰ ਦਿਖਾਵਾਂਗੇ, ਵੀਡੀਓ ਚੱਲਦੀ ਰਹੂ,
ਚੱਲ ਆ ਜਾ,
ਕੋਈ ਕਰਦੇ ਨਹੀਂ ਕਰਦੇ ਨਹੀਂ ਗੇ।
ਉਹ ਜਾਂਦਾ। ਤੇ ਇਧਰੋਂ ਹੁਣ ਗੇਅਰ ਠੋਕਣਾ, ਦੂਜਾ ਗੇਅਰ ਪਵੇ, ਤੀਜਾ ਪਵੇ, ਜਿਹੜਾ ਗੇਅਰ ਚੱਕਿਆ ਗਿਆ ਟਰੈਕਟਰ ਤੋਂ, ਜਿੰਨਾ ਲੋਡ ਚੱਕਿਆ ਗਿਆ ਉਹੀ ਪਵਾ ਦੇਣਾ। ਕੱਲ ਤੀਜੇ ਨੰਬਰ ਤੇ ਸੀ ਬੁਰਜਰੀ ਕਹਿੰਦੇ, ਕੱਲ ਤਾਂ ਚੱਲ ਗਿਆ ਕਹਿੰਦੇ, ਅੱਜ ਵੇਹਨੇ ਆ।
ਪੂਆ 1.5 ਮਿੰਟ ਤੋਂ ਅੱਗੇ ਨਾ ਗੇੜਾ ਵੱਜੇ।
ਡੇਲੀ ਡੇਲੀ ਫਿਰ ਮੱਸਿਆ ਥੋੜਾ
ਬੱਟ ਤੋਂ ਬਾਹਰ ਹੋ ਜਾ ਤੁਹਾਨੂੰ
ਨਹੀਂ, ਡੇਲੀ ਡੇਲੀ ਮੱਸਿਆ ਥੋੜਾ ਹੁੰਦੀ ਫਿਰ।
ਉਹਦਾ ਆਖਿਆ ਜੀ 1.5 ਮਿੰਟ ਤੋਂ ਟੱਪੂਗਾ। 1:45 45 ਹੋ ਗਏ, ਹਜੇ ਆਇਆ ਨਹੀਂ ਉਹ ਥਾਂ ਤੇ।
ਆ ਗਿਆ ਲੈ ਲੈ, ਪੱਟੂ ਨੇ ਪਾਤਾ ਗੇਅਰ, ਉੱਡਣਾ ਗੇਅਰ ਲਾਤਾ ਹੁਣ।
ਤੈਨੂੰ ਦੱਸੂ ਮੈਂ ਕਿੰਨੇ ਤੇ ਆਇਆ। 1:52 ਤੇ ਆਇਆ।
ਲੈ ਉੱਡਣਾ ਗੇਅਰ ਤਾਂ ਪਾਤਾ
ਅੱਧਾ ਮਗਰ ਰਹਿ ਗਿਆ, ਅੱਧਾ ਮਗਰ ਰਹਿ ਗਿਆ।
ਚੋਬਰ ਨੇ, ਉੱਡਣਾ ਗੇਅਰ ਤਾਂ ਪਾਤਾ, ਅੱਜ ਰਹਿ ਗਿਆ।
ਚੱਲ ਬਈ ਚੱਲ।
ਤੇ ਆਹ ਗੇਰ ਉਦੋਂ ਲੈ ਲੈਂਦਾ, ਕੋਸ਼ਿਸ਼ ਬਥੇਰਾ ਕਰੀ ਸੀ,
ਚਲੋ
ਕੋਸ਼ਿਸ਼ ਬਥੇਰਾ ਕਰੀ ਸੀ, ਪਰ ਉਦੋਂ ਆਹ ਗੇਰ ਨਹੀਂ ਲੈਤਾ।
ਜ਼ੋਰ ਤਾਂ ਪੂਰਾ ਲੱਗਾ ਚੋਬਰ ਦਾ, ਜ਼ੋਰ ਤਾਂ ਪੂਰਾ ਲੱਗਾ ਚੋਬਰ ਦਾ। ਆ 2.5 ਮਿੰਟ ਦੇ ਲਗਭਗ ਹੋ ਚੱਲਿਆ ਨਾ। ਆ ਲੈ ਇੱਕ ਹੋਰ ਠੋਕਤਾ ਗੇਅਰ, ਹੁਣ ਆਏਗਾ ਸਵਾਦ।
ਹਾਂ।
ਕਹਿੰਦੇ ਹਾਂ ਇੱਧਰ ਆ ਜਾਏਗਾ ਟਾਈਮ ਤਾਂ। ਵੇਹਨੇ ਆ ਕਿੰਨੇ ਚ ਕੱਢਦਾ ਹੁਣ।
ਅਰਸ਼ ਵੱਲੋਂ ਆ ਟਰੈਕਟਰ ਤੇ 500 ਰੁਪਇਆ ਇਨਾਮ ਹੈ ਜੇ ਕਿਸੇ ਪੋਜੀਸ਼ਨ ਤੇ ਆਉਂਦਾ।
ਲੈ 500 ਰੁਪਈਆ ਕਹਿੰਦੇ ਰੱਖਦਾ।
ਲਓ ਸਾਹਮਣੇ ਕਹਿੰਦੇ ਬੱਲੇ ਬੱਲੇ ਹੋ ਰਹੀ ਮੇਰੇ ਮਿੱਤਰੋ। ਸੇਵਕ ਕਹਿੰਦੇ ਰੱਲੇ ਵਾਲਾ ਕਹਿੰਦੇ ਐਨ ਮੇਰੇ ਮਿੱਤਰੋ ਕਹਿੰਦੇ ਕਮਾਲ ਕਰਦਾ ਹੋਇਆ ਐਨ ਕਹਿੰਦੇ ਜੋਰਾਂ ਸ਼ੋਰਾਂ ਤੇ ਕਹਿੰਦੇ ਜ਼ੋਰ ਲੱਗ ਰਿਹਾ।
ਆ ਚੱਕ
ਬੱਲੇ ਬੱਲੇ ਕਹਿੰਦੇ ਹੋ ਰਹੀ ਹੈ। ਇਹ ਕਿਹੜਾ ਜਿੱਤ ਕੇ ਜਾਵੇਗਾ, ਇਹ ਕਿਹੜਾ ਕਹਿੰਦੇ
2:45, 2:45.90।
2:45.90 ਚ ਕੱਢਿਆ, ਲੇਟ ਹੈ ਥੋੜਾ ਜਿਹਾ।
2:45.90 ਇਹ ਟਾਈਮ ਜਿਹੜਾ ਨੋਟ ਕਰੀਏ ਆਪਾਂ 2।
ਜ਼ੋਰ ਤਾਂ ਬਾਈ ਪੂਰਾ ਲਾਇਆ ਟਰੈਕਟਰ ਨੇ।